ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਪਲੱਸ 2 ਦੀ ਸਟੱਡੀ ਕਰਨ ਤੋਂ ਬਾਅਦ ਬਹੁਤ ਸਾਰੇ ਸਿੱਖਿਆਰਥੀ ਜੋ ਕੈਨੇਡਾ ਜਾਣਾ ਪਸੰਦ ਕਰਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਬਣਾਈ ਗਈ ਹੈ। ਜੇ ਤੁਸੀਂ ਕੈਨੇਡਾ ਸਟੱਡੀ ਪਰਮਿਟ ਤੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਕੀ ਕੀ ਰਿਕੁਆਇਰਮੈਂਟ ਨੇ ਸਟੱਡੀ ਪਰਮਿਟ 2024 ਵਾਸਤੇ। ਜੇ ਤੁਸੀਂ ਕੈਨੇਡਾ ਦੇ ਵਿੱਚ ਪੜ੍ਹਨ ਦੇ ਇੱਛੁਕ ਹੋ ਤਾਂ ਦੋਸਤੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਕਾਫੀ ਸਾਰੇ ਰੂਲ ਜੋ ਡੇ ਟੂ ਡੇ ਲਾਈਫ ਦੇ ਵਿੱਚ ਕੈਨੇਡਾ ਗਵਰਨਮੈਂਟ ਵੱਲੋਂ ਚੇਂਜ ਕੀਤੇ ਜਾ ਰਹੇ ਨੇ, ਤਾਂ ਇਹਨਾਂ ਨੂੰ ਧਿਆਨ ਨਾਲ ਸੁਣਿਓ ਕਿ ਤੁਹਾਨੂੰ ਹੁਣ ਕੀ ਕੀ ਰਿਕੁਆਇਰਮੈਂਟ ਨੇ ਕੈਨੇਡਾ ਦਾ ਸਟੱਡੀ ਵੀਜ਼ਾ ਲਗਵਾਉਣ ਵਾਸਤੇ। ਤਾਂ ਦੋਸਤੋ, ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ ਸਿੱਖਿਆਰਥੀ ਪਲੱਸ 2 ਤੋਂ ਬਾਅਦ ਕੈਨੇਡਾ ਜਾਣ ਦੇ ਇੱਛੁਕ ਨੇ ਸਟੱਡੀ ਪਰਮਿਟ ਤੇ, ਤਾਂ ਉਹਨਾਂ ਨੂੰ ਇਹ ਵੀਡੀਓ ਸਮੇਂ ਸਿਰ ਮਿਲ ਜਾਵੇ ਅਤੇ ਉਹ ਆਪਣੀ ਤਿਆਰੀ ਇਸ ਹਿਸਾਬ ਨਾਲ ਕਰ ਲੈਣ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਔਖ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਦੋਸਤੋ, ਦੱਸ ਦਈਏ ਕਿ ਕੈਨੇਡਾ ਸਟੱਡੀ ਵੀਜ਼ਾ ਨੂੰ ਸਟੱਡੀ ਪਰਮਿਟ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਕੈਨੇਡਾ ਸਟੱਡੀ ਪਰਮਿਟ ਤੁਹਾਨੂੰ ਅਲਾਉ ਕਰਦਾ ਹੈ ਫੋਰਨ ਨੈਸ਼ਨਲ, ਜੋ ਕਿ ਬਾਹਰਲੇ ਸਟੂਡੈਂਟਸ ਨੇ, to take study in the designated learning institute, ਜਿਸ ਨੂੰ DLI ਬੋਲਦੇ ਨੇ। ਤੇ ਤੁਹਾਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਜੋ ਕਿ ਨਵੇਂ ਰੂਲ ਇੰਟਰਨੈਸ਼ਨਲ ਸਟੂਡੈਂਟ ਵਾਸਤੇ ਸਟੱਡੀ ਕਰਨ ਲਈ ਕੈਨੇਡਾ ਦੇ ਵਿੱਚ ਡੇ ਟੂ ਡੇ ਲਾਈਫ ਦੇ ਵਿੱਚ ਬਣ ਰਹੇ ਨੇ, ਕਿਉਂਕਿ ਗਵਰਨਮੈਂਟ ਨੇ ਲਿਮਟ ਇੰਟਰੋਡਿਊਸ ਕਰਤੀ ਹੈ ਸਟੱਡੀ ਪਰਮਿਟ ਤੇ ਅਤੇ ਇਹ ਲਿਮਟ ਜੋ ਕਿ ਲਗਭਗ 2024 ਦੇ ਵਿੱਚ 3,60,000 ਸਟੂਡੈਂਟ ਨੂੰ ਹੀ ਸਟੱਡੀ ਪਰਮਿਟ ਦਿੱਤਾ ਜਾਵੇਗਾ। ਇੰਟਰਨੈਸ਼ਨਲ ਸਟੂਡੈਂਟ 3,60,000 ਹੀ ਕੈਨੇਡਾ ਦੇ ਵਿੱਚ ਸਟੱਡੀ ਕਰ ਪਾਵੇਗਾ। ਤੇ ਬਹੁਤ ਸਾਰੇ ਸਟੂਡੈਂਟ ਨੇ, ਉਹਨਾਂ ਨੂੰ ਚਾਹੀਦਾ ਹੈ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ, ਜੋ ਕਿ ਤੁਹਾਨੂੰ ਆਪਣੇ ਪ੍ਰੋਵਿੰਸ ਜਾਂ ਟੈਰੀਟਰੀ ਜਿੱਥੇ ਤੁਸੀਂ ਆਪਣੀ ਸਟੱਡੀ ਦਾ ਪਲਾਨ ਕਰ ਰਹੇ ਹੋ, ਉੱਥੋਂ ਤੁਹਾਨੂੰ ਸਟੱਡੀ ਪਰਮਿਟ ਐਪਲੀਕੇਸ਼ਨ ਲੈਣਾ ਪਵੇਗਾ। ਤਾਂ ਦੋਸਤੋ, ਕੈਨੇਡਾ ਨੇ ਜੋ ਆਪਣਾ ਹਾਈ ਸਟੈਂਡਰਡ ਲਿਵਿੰਗ ਅਤੇ ਇੰਪਲਾਇਮੈਂਟ ਓਪਰਚੁਨਿਟੀ ਕਰਕੇ ਜੋ ਫੋਰਨ ਦੇ ਸਟੂਡੈਂਟਸ ਨੇ ਉੱਥੇ ਆਮ ਤੌਰ ਤੇ ਸਟੱਡੀ ਅਤੇ ਕੰਮ ਕਰਨ ਜਾਂਦੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਸਟੱਡੀ ਕੰਪਲੀਟ ਕਰ ਲੈਂਦੇ ਹਨ ਤਾਂ ਉਹ ਅਪਲਾਈ ਕਰਦੇ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਸਤੇ। ਇਸ ਤੋਂ ਇਲਾਵਾ ਅਕੋਰਡਿੰਗ ਟੂ ਇਮੀਗ੍ਰੇਸ਼ਨ, ਜੋ ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਯਾਨੀ IRCC, ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ 1 ਮਿਲੀਅਨ ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟ ਜੋ ਕੈਨੇਡਾ ਦੇ ਵਿੱਚ 2023 ਦੇ ਵਿੱਚ ਸਟੱਡੀ ਕਰਨ ਵਾਸਤੇ ਆਏ ਸੀ। ਤਾਂ ਦੋਸਤੋ, ਦੱਸ ਦਈਏ ਕਿ ਪੂਰੇ ਵਰਲਡ ਦੇ ਵਿੱਚੋਂ ਕੈਨੇਡਾ ਦੇ ਵਿੱਚ ਸਟੱਡੀ ਕਰਨ ਵਾਸਤੇ ਸਟੂਡੈਂਟਸ ਇੱਥੇ ਆਉਂਦੇ ਰਹਿੰਦੇ ਨੇ। ਤਾਂ ਐਲੀਜੀਬਿਲਟੀ ਰਿਕੁਆਇਰਮੈਂਟ ਕੀ ਹੈ ਕੈਨੇਡਾ ਦਾ ਸਟੱਡੀ ਪਰਮਿਟ ਲੈਣ ਲਈ? ਤਾਂ ਦੋਸਤੋ, ਦੱਸ ਦਈਏ ਕਿ ਤੁਹਾਨੂੰ ਸਟੱਡੀ ਪਰਮਿਟ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਲੈਟਰ ਚਾਹੀਦੀ ਹੈ, ਜੋ ਕਿ ਆਫਰ ਲੈਟਰ ਹੁੰਦੀ ਹੈ ਡੈਜ਼ਿਗਨੇਟਡ ਲਰਨਿੰਗ ਇੰਸਟੀਚਿਊਟ ਤੋਂ। ਇਹ ਇੱਕ ਅਪਰੂਵਡ ਇੰਸਟੀਚਿਊਟ ਹੋਣਾ ਚਾਹੀਦਾ ਹੈ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਾਂ territory of Government of Canada to host international student। ਤੁਸੀਂ ਜੋ ਲਿਸਟ ਹੈ DLI institute ਦੀ, ਉਹ ਚੈੱਕ ਕਰ ਸਕਦੇ ਹੋ ਕੈਨੇਡਾ ਦੀ ਵੈਬਸਾਈਟ RCC ਤੇ। ਤੇ ਤੁਹਾਨੂੰ ਇੱਕ ਪ੍ਰੂਫ ਚਾਹੀਦਾ ਹੈ ਫਾਈਨੈਂਸ਼ੀਅਲ ਰਿਸੋਰਸਸ ਦਾ, ਜੋ ਕਿ ਤੁਹਾਨੂੰ ਉੱਥੇ ਦੀ ਟਿਊਸ਼ਨ ਫੀਸ ਅਤੇ ਰਹਿਣ ਦੇ ਖਰਚੇ ਸੰਬੰਧੀ ਤੁਹਾਡੀ ਫਾਈਨੈਂਸ਼ੀਅਲ ਪੋਜੀਸ਼ਨ ਨੂੰ ਦਿਖਾਉਂਦਾ ਹੋਵੇ। ਤਾਂ ਦੋਸਤੋ, ਜੋ ਮਿਨੀਮਮ ਰਿਕੁਆਇਰਮੈਂਟ ਹੈ ਫਾਈਨੈਂਸ਼ੀਅਲ ਪ੍ਰੂਫ ਦੀ, ਜੋ ਕਿ ਤੁਹਾਡੀ ਸਟੱਡੀ ਨੂੰ ਸਪੋਰਟ ਕਰਨ ਲਈ ਜ਼ਰੂਰੀ ਹੈ, ਹੁਣ ਇਨਕਰੀਜ਼ ਕਰ ਦਿੱਤੀ ਗਈ ਹੈ। ਪਹਿਲਾਂ ਇਹ 10,000 ਡਾਲਰ ਸੀ ਕੈਨੇਡੀਅਨ ਤੇ ਹੁਣ ਇਹ 20,635 ਕੈਨੇਡੀਅਨ ਡਾਲਰ 1 ਜਨਵਰੀ 2024 ਤੋਂ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਚਾਹੀਦਾ ਹੈ। ਇਸ ਤੋਂ ਇਲਾਵਾ ਮੈਡੀਕਲ ਐਗਜ਼ਾਮ ਵੀ ਕਈ ਵਾਰ ਜ਼ਰੂਰੀ ਹੁੰਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਸੈਟੀਸਫਾਈ ਜਾਂ ਪ੍ਰੂਵ ਕਰਨਾ ਹੋਵੇਗਾ ਵੀਜ਼ਾ ਆਫੀਸਰ ਨੂੰ ਕਿ ਤੁਸੀਂ ਕੈਨੇਡਾ ਦੇ ਵਿੱਚ ਸਟੱਡੀ ਕਰਨ ਤੋਂ ਬਾਅਦ ਕੈਨੇਡਾ ਨੂੰ ਲੀਵ ਕਰ ਦਿਓਗੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ list of document to prepare, Canada ਵਿੱਚ ਟਰੈਵਲ ਕਰਨ ਤੋਂ ਪਹਿਲਾਂ ਕਿਹੜੇ-ਕਿਹੜੇ ਪ੍ਰੂਫ ਤੁਹਾਨੂੰ ਡਾਕੂਮੈਂਟਸ ਰੈਡੀ ਕਰਨੇ ਪੈਣਗੇ। ਪ੍ਰੂਫ ਆਫ ਅਸੈਪਟੈਂਸ ਲੈਟਰ, ਇਸ ਤੋਂ ਇਲਾਵਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ, ਜੋ ਕਿ ਤੁਹਾਨੂੰ ਉੱਥੇ ਸਟੱਡੀ ਕਰਨ ਵਾਸਤੇ ਜੋ ਇੰਸਟੀਚਿਊਟ ਹੈ ਉੱਥੋਂ ਮਿਲੇਗਾ। ਜੇ ਤੁਸੀਂ ਫੁੱਲ ਟਾਈਮ ਆਪਣੀ ਮਾਸਟਰ ਜਾਂ PhD ਕਰਦੇ ਹੋ ਤਾਂ ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨਹੀਂ ਚਾਹੀਦਾ ਹੈ। ਇਸ ਤੋਂ ਇਲਾਵਾ proof of identity such as ID card ਜਾਂ passport, proof of financial resources, ਉੱਥੇ ਰਹਿਣ ਵਾਸਤੇ ਤੁਹਾਡੇ ਫਾਈਨੈਂਸ਼ੀਅਲ ਰਿਸੋਰਸਸ ਸਟਰੋਂਗ ਹੋਣੇ ਚਾਹੀਦੇ ਨੇ। ਇਹ ਲੈਟਰ ਆਫ ਐਕਸਪਲੇਨੇਸ਼ਨ, ਇਹ ਮੈਡੀਕਲ ਐਗਜ਼ਾਮ। ਇਸ ਤੋਂ ਇਲਾਵਾ ਹੋਰ ਡਾਕੂਮੈਂਟ ਵੀ ਚਾਹੀਦੇ ਹੁੰਦੇ ਨੇ, ਪਰ ਤੁਹਾਨੂੰ ਔਨ ਐਨ ਐਵਰੇਜ ਦੱਸ ਦਈਏ ਕਿ ਪ੍ਰੋਸੈਸਿੰਗ ਟਾਈਮ 14 ਵੀਕਸ ਦਾ ਲੱਗ ਸਕਦਾ ਹੈ ਵੀਜ਼ਾ ਐਪਲੀਕੇਸ਼ਨ ਵਾਸਤੇ। ਤਾਂ ਸਭ ਤੋਂ ਜੋ ਫਾਸਟ ਸਟੱਡੀ ਪਰਮਿਟ ਲੱਗਦੇ ਨੇ, ਉਹ 20 ਦਿਨ ਦੇ ਵਿੱਚ ਸਟੂਡੈਂਟ ਡਾਇਰੈਕਟ ਸਟਰੀਮ। ਜੇ ਤੁਸੀਂ ਸਿਟੀਜ਼ਨ ਹੋ ਐਂਟੀਗੁਆ ਜਾਂ Barbuda, Brazil, China, Colombia, Costa Rica, India, Morocco, Pakistan, Peru, Philippines ਦੇ, ਤਾਂ ਤੁਹਾਡਾ ਵੀਜ਼ਾ ਹੈ ਜੋ ਉਹ 20 ਦਿਨ ਦੇ ਵਿੱਚ ਵਿੱਚ ਸਟੂਡੈਂਟ ਵੀਜ਼ਾ ਲੱਗ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਕਿਵੇਂ ਤੁਸੀਂ ਅਪਲਾਈ ਕਰਨਾ ਹੈ ਸਟੱਡੀ ਪਰਮਿਟ ਵਾਸਤੇ। ਜੇ ਤੁਸੀਂ ਆਊਟਸਾਈਡ ਕੈਨੇਡਾ ਰਹਿੰਦੇ ਹੋ ਤਾਂ ਤੁਹਾਨੂੰ ਅਪਲਾਈ ਕਰਨ ਵਾਸਤੇ IRCC portal ਤੇ ਜਾਣਾ ਹੋਵੇਗਾ, ਜਿੱਥੇ ਕਿ ਕੈਨੇਡਾ ਦਾ ਆਫੀਸ਼ੀਅਲ ਜੋ ਪੋਰਟਲ ਹੈ ਉੱਥੇ ਤੁਹਾਨੂੰ ਅਪਲਾਈ ਕਰਨਾ ਪਵੇਗਾ। ਤੁਹਾਨੂੰ ਮੇਕ ਸ਼ੋਰ ਕਰਨਾ ਹੋਵੇਗਾ ਕਿ ਤੁਸੀਂ ਸਾਰੇ ਹੀ ਜੋ ਫਾਰਮ ਨੇ ਉਹ ਕੰਪਲੀਟ ਕਰ ਲੈਣੇ ਅਤੇ ਇਸ ਤੋਂ ਇਲਾਵਾ ਜੋ ਤੁਹਾਨੂੰ ਉੱਪਰ ਦੱਸੀਆਂ ਚੀਜ਼ਾਂ ਸਨ ਤਾਂ ਉਹ ਸਾਰੀਆਂ ਹੀ ਤੁਹਾਡੇ ਕੋਲ ਰੈਡੀ ਨੇ। ਫਿਰ ਤੁਸੀਂ ਆਪਣੀ ਕੰਟਰੀ ਸਿਲੈਕਟ ਕਰਨੀ ਹੈ। ਇਸ ਤੋਂ ਇਲਾਵਾ ਇੰਸਟਰਕਸ਼ਨ ਗਾਈਡ ਵੀ ਮਿਲੇਗੀ, ਉਹਨੂੰ ਵੀ ਤੁਸੀਂ ਪੜ੍ਹ ਲੈਣਾ ਹੈ। ਫਿਰ ਇਸ ਤੋਂ ਬਾਅਦ ਤੁਸੀਂ ਆਪਣੇ ਆਨਸਰ ਪ੍ਰਪੇਅਰ ਰੱਖਣੇ ਨੇ, ਉਸ ਤੋਂ ਬਾਅਦ ਅਪਲਾਈ ਕਰ ਦੇਣਾ ਹੈ। ਇਸ ਤੋਂ ਬਾਅਦ ਬਾਇਓਮੈਟ੍ਰਿਕ ਹੋਣਗੇ ਅਤੇ ਮੈਡੀਕਲ ਐਗਜ਼ਾਮ ਹੋ ਸਕਦਾ ਹੈ। ਤਾਂ ਦੋਸਤੋ, study permit is not a visa, get ETA or TRV। ਤਾਂ ਕੀ ਹੈ ETA ਜਾਂ TRV? ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਤੁਹਾਨੂੰ ਸਟੱਡੀ ਪਰਮਿਟ ਮਿਲਦਾ ਹੈ ਤਾਂ ਤੁਹਾਨੂੰ ਇੱਕ ਲੈਟਰ ਆਉਂਦੀ ਹੈ ਜੋ ਕਿ ਤੁਹਾਡੇ ਇੰਸਟੀਚਿਊਟ ਵੱਲੋਂ, ਲੈਟਰ ਆਫ ਇੰਟਰੋਡਕਸ਼ਨ, ਜੋ ਕਿ ਤੁਹਾਨੂੰ ਇਮੀਗ੍ਰੇਸ਼ਨ ਆਫੀਸਰ ਨੂੰ ਦਿਖਾਉਣੀ ਪੈਂਦੀ ਹੈ, ਜੋ ਕਿ ਤੁਹਾਡਾ ਵੀਜ਼ਾ ਅਪਰੂਵ ਕਰਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਜਾਂ ਫਿਰ visitor visa ਜਾਂ ਫਿਰ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ, ਜੋ ਕਿ ਤੁਹਾਨੂੰ ਕੈਨੇਡਾ ਦੇ ਵਿੱਚ ਐਂਟਰ ਕਰਨ ਦੇ ਲਈ ਜ਼ਰੂਰੀ ਹੈ। ਤਾਂ ਜੇ ਤੁਸੀਂ ਹੋਰ ਕੰਟਰੀ ਤੋਂ ਆਉਂਦੇ ਹੋ ਤਾਂ ਤੁਹਾਨੂੰ visitor ਵੀਜ਼ਾ ਦੀ ਜ਼ਰੂਰਤ ਪੈਂਦੀ ਹੈ। TRV visa ਤੁਹਾਡਾ ਪਾਸਪੋਰਟ ਤੇ ਲੱਗਾ ਹੋਣਾ ਚਾਹੀਦਾ ਹੈ, ਟੈਂਪਰੇਰੀ ਰੈਜ਼ੀਡੈਂਟ ਵੀਜ਼ਾ। ਤੇ ਜਦੋਂ ਤੁਹਾਡਾ ਜੋ ਸਟੱਡੀ ਕੰਪਲੀਟ ਹੋ ਜਾਂਦੀ ਹੈ ਤਾਂ ਤੁਹਾਨੂੰ ਐਡਵਾਈਸ ਕਰਦੇ ਹਾਂ ਕਿ ਤੁਸੀਂ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਆਪਣੇ ਜੋ ਮੁਲਕ ਦੇ ਵਿੱਚ ਵਾਪਸ ਜਾਣਾ ਹੁੰਦਾ ਹੈ, ਪਰ ਇੱਥੇ ਤੁਹਾਨੂੰ ਵਰਕ ਪਰਮਿਟ ਦੀ ਵੀ ਸੁਵਿਧਾ ਉਪਲਬਧ ਹੁੰਦੀ ਹੈ ਆਫਟਰ your study. ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਕਿਸੇ ਵੀ ਟਰਬਲ ਦੇ ਵਿੱਚ ਨਾ ਫਸੋ, ਇਸ ਲਈ ਤੁਹਾਨੂੰ ਅਸੀਂ IRCC website ਤੇ ਲਗਾਤਾਰ ਜੋ ਨਵੇਂ ਰੂਲ ਬਣ ਰਹੇ ਨੇ ਜਾਂ ਫਿਰ ਡਾਇਰੈਕਸ਼ਨਸ ਗਵਰਨਮੈਂਟ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਚੈੱਕ ਕਰਦੇ ਰਹੋ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.